ਹਾਂਜੀ, ਬਹੁਤ ਸੋਹਣਾ ਪ੍ਰੀਮੀਅਮ ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨ ਆਏ ਨੇ ਜੀ। ਸੋਲੋ ਆਰਟੀਕਲ, ਬਹੁਤ ਸ਼ਾਨਦਾਰ ਕਲੈਕਸ਼ਨ ਆਈ ਹੈ। ਪ੍ਰੀਮੀਅਮ ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨ ਨੇ ਜੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਫਰੰਟ ਬਣਿਆ। ਦੇਖੋ ਜੀ, ਵੀ ਨੈਕ ਦਾ ਹੈਂਡ ਵਰਕ ਦਾ ਕੰਮ ਆਊ ਸਾਰੇ ਦੇ ਵਿੱਚ। ਵਰਕ ਚੈੱਕ ਕਰੋ, ਬਹੁਤ ਸ਼ਾਨਦਾਰ ਵਰਕ ਹੈ ਜੀ। ਵੀ ਨੈਕ ਦੇ ਵਿੱਚ ਆਊਗਾ ਸਾਰਾ ਜੀ। ਬਹੁਤ ਟੋਟਲੀ ਬਹੁਤ ਸੋਹਣੇ ਪੀਸ ਆਏ ਨੇ। ਬਾਟਮ ਆਊਗੀ ਬਹੁਤ ਸ਼ਾਨਦਾਰ, ਬਾਟਮ ਤੇ ਵਰਕ ਆਊਗਾ ਜੀ, ਪੌਂਚੇ ਤੇ ਵਰਕ ਆਊਗਾ ਦੋਨਾਂ ਤੇ। ਤੇ ਨਾਲ ਦੁਪੱਟਾ ਦੇਖੋ ਜੀ, ਬਹੁਤ ਸ਼ਾਨਦਾਰ ਦੁਪੱਟਾ ਆਊਗਾ ਜੀ। ਬਹੁਤ ਸੋਹਣੀ ਪ੍ਰੀਮੀਅਮ ਕਲੈਕਸ਼ਨ ਆਈ ਹੈ ਜੀ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਦੋ ਤਿੰਨ ਡਿਜ਼ਾਈਨ ਇਹਦੇ ਵਿੱਚ। ਦੁਪੱਟਾ ਵਿਸਕੋਸ ਮਸਲੀਨ ਦਾ ਆਊਗਾ ਜੀ। ਡਿਜ਼ਾਈਨ ਚੈੱਕ ਕਰ ਲਓ। ਲਓ ਜੀ, ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਨੈਕਸਟ ਇਹਦੇ ਵਿੱਚ ਇਹ ਡਿਜ਼ਾਈਨ ਆਊਗਾ ਮਾਊਸ ਕਲਰ ਦੇ ਵਿੱਚ ਜੀ। ਬਹੁਤ ਸੋਹਣੇ ਕਨਸੈਪਟ ਆਏ ਨੇ। ਆ ਲਓ ਜੀ, ਵੀ ਨੈਕ ਦਾ ਡਿਜ਼ਾਈਨ ਹੈ ਜੀ। ਕਨਸੈਪਟ ਦੇਖੋ ਜੀ, ਕਿੰਨਾ ਸੋਹਣਾ ਬਿਊਟੀਫੁਲ ਕਨਸੈਪਟ ਲੈ ਕੇ ਆਏ ਜੀ। V neck with embroidery and bottom ਤੇ ਵਰਕ ਹੈ ਜੀ। ਬਹੁਤ ਸ਼ਾਨਦਾਰ ਦੁਪੱਟਾ ਆਊਗਾ ਜੀ। ਨੈਕਸਟ ਦੇਖੋ ਜੀ, ਮਾਊਸ ਦੇ ਉੱਪਰ ਬਹੁਤ ਸੋਹਣਾ। ਨੈਕਸਟ ਫੇਰ ਆ ਗਿਆ ਜੀ ਡਿਜ਼ਾਈਨ ਹੋਰ। ਜਲਦੀ ਜਲਦੀ ਬੁੱਕ ਕਰੀ ਚਲੋ। ਪ੍ਰਾਈਸ ਓਨਲੀ ਤੇਈ ਸੌ ਜੀ। ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਪ੍ਰੀਮੀਅਮ ਟੈਬੀ ਦੇ ਵਿੱਚ ਹੈ ਜੀ। ਵੀ ਨੈਕ ਆਊਗੀ ਜੀ। ਲਓ ਜੀ, ਹੈਂਡ ਦਾ ਕੰਮ ਆਊ ਬਹੁਤ ਸੋਹਣਾ ਜੀ। ਵੀ ਨੈਕ ਦੇ ਵਿੱਚ ਹੈਂਡ ਦਾ ਕੰਮ ਆਊਗਾ, ਬਾਟਮ ਦਾ ਵਰਕ ਆਊਗਾ ਜੀ, ਨਾਲ ਦੁਪੱਟਾ ਫੋਨ ਫੈਂਸੀ ਆਊਗਾ ਜੀ। ਬਹੁਤ ਸੋਹਣਾ ਦੁਪੱਟਾ, ਬਾਟਮ ਵਗੈਰਾ ਬਹੁਤ ਸ਼ਾਨਦਾਰ ਹੈ। ਲਓ ਜੀ, ਨੈਕਸਟ ਦੇਖੋ ਜੀ, ਇਹਦੇ ਵਿੱਚ ਡਿਜ਼ਾਈਨ ਇੱਕ ਹੋਰ ਹੈਗਾ। ਚਾਰ ਡਿਜ਼ਾਈਨ ਨੇ ਜੀ। ਨੈਕਸਟ ਇਹਦੇ ਵਿੱਚ ਕਰੀਮ ਕਲਰ ਆ ਗਿਆ। ਦੇਖੋ ਜੀ, ਬਹੁਤ ਸੋਹਣੇ ਪੀਸ ਆਏ ਨੇ ਇਹ। ਟੋਟਲੀ ਹੈਂਡ ਦੇ ਪੀਸ ਨੇ ਜੀ, ਬਹੁਤ ਸੋਹਣੇ ਵੀ ਨੈਕ ਦੇ, ਟੈਬੀ ਲਾਈਨਿੰਗ ਪ੍ਰੀਮੀਅਮ।